ਸਰੀ ਪੁਲਿਸ ਸਰਵਿਸ ਟ੍ਰਾਂਜੀਸ਼ਨ ਅੱਜ ਇੱਕ ਹੋਰ ਮੀਲ ਪੱਥਰ ਤੇ ਪਹੁੰਚ ਗਿਆ ਹੈ। ਅੱਜ SPS ਦੇ 10 ਕਰੂਜ਼ਰ ਡਿਪਲੋਏ ਕੀਤੇ ਗਏ ਨੇ ਅਤੇ ਇਸ ਮਹੀਨੇ ਦੇ ਅੰਤ ਤੱਕ 20 ਹੋਰ ਵਾਹਨ ਸਰਵਿਸਿਜ਼ ਵਿੱਚ ਜੋੜੇ ਜਾਣਗੇ। 29 ਨਵੰਬਰ 2024 ਨੂੰ ਸਰੀ ਪੁਲਿਸ ਸਰਵਿਸ ਦੀ ਮੁਕੰਮਲ ਟ੍ਰਾਂਜੀਸ਼ਨ ਹੋਵੇਗੀ ਅਤੇ ਉਹ ਪੁਲਿਸ ਆਫ ਜੁਰਿਸਡਿਕਸ਼ਨ ਬਣੇਗੀ ਅਤੇ ਇਹ ਵਾਹਨ ਤਬਦੀਲੀ ਇਸੇ ਪੜਾਅ ਦਾ ਹਿੱਸਾ ਨੇ। ਬੇਸ਼ੱਕ SPS fleet ਵਿੱਚ ਵਾਧਾ ਕੀਤਾ ਗਿਆ, ਪਰ ਕੁਝ SPS officer ਅਜੇ ਵੀ RCMP ਵਾਹਨ ਚਲਾਉਣਗੇ। ਜ਼ਿਕਰਯੋਗ ਹੈ ਕਿ ਦਸੰਬਰ 2021 ਵਿੱਚ SPS ਦੇ ਪਹਿਲੇ ਗਰੁੱਪ ਨੂੰ ਡਿਪਲੋਏ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਮਿਊਨਿਟੀ ਨੂੰ ਆਪਣੇ ਆਪ ਨਾਲ ਜਾਣੂ ਕਰਵਾਇਆ ਅਤੇ ਹੁਣ SPS officer SPS branded vehicle ਵੀ ਚਲਾਉਣਗੇ। ਸਰੀ ਪੁਲਿਸ ਸਰਵਿਸ ਚੀਫ ਕਾਂਸਟੇਬਲ ਨੋਮ ਨਿਬਿੰਸਕੀ ਮੁਤਾਬਿਕ ਭਾਈਚਾਰੇ ਦਾ ਆਪਣੀ ਨਵੀਂ ਪੁਲਿਸ ਸਰਵਿਸ ਦੀ ਪਛਾਣ ਨਾਲ ਜਾਣੂ ਹੋਣਾ ਮਹੱਤਵਪੂਰਨ ਹੈ, ਤਾਂ ਕਿ ਉਹਨਾਂ ਨੂੰ ਜਦੋਂ ਵੀ ਸਹਾਇਤਾ ਦੀ ਲੋੜ ਹੋਵੇ ਜਾਂ ਕੋਈ ਸਵਾਲ ਹੋਵੇ ਤਾਂ ਉਹ SPS officer ਅਤੇ ਵਾਹਨ ਤੱਕ ਪਹੁੰਚ ਕਰ ਗੱਲਬਾਤ ਕਰ ਸਕਦੇ ਨੇ।
BC ਦੇ ਪਬਲਿਕ ਸੇਫਟੀ ਮਿਨਿਸਟਰ ਅਤੇ ਸੋਲਿਸਿਟਰ ਜਨਰਲ ਮਾਈਕ ਫੈਨਵਰਥ ਦਾ ਕਹਿਣਾ ਹੈ ਕਿ 29 ਨਵੰਬਰ 2024 ਨੂੰ ਸਰੀ ਪੁਲਿਸ ਸਰਵਿਸ ਸਰੀ ਸ਼ਹਿਰ ਦੀ ਪੁਲਿਸ ਆਫ ਜੁਰਿਸਡਿਕਸ਼ਨ ਹੋਵੇਗੀ, ਪਰ RCMP ਅਤੇ SPS ਦੋਵਾਂ ਦਾ ਕਹਿਣਾ ਹੈ ਕਿ ਇਹ ਟ੍ਰਾਂਜੀਸ਼ਨ ਬਹੁਤ ਵੱਡੇ ਪੱਧਰ ਦੀ ਹੈ ਅਤੇ 29 ਨਵੰਬਰ ਤੱਕ ਮੁਕੰਮਲ ਟ੍ਰਾਂਜੀਸ਼ਨ ਹੋਣਾ ਸੰਭਵ ਨਹੀਂ ਜਾਪਦਾ। ਪਰ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਇਸ ਮੁਕੰਮਲ ਟ੍ਰਾਂਜੀਸ਼ਨ ਨੂੰ ਕਿੰਨਾ ਕੁ ਸਮਾਂ ਲੱਗਦਾ ਹੈ। ਇਸ ਬਾਰੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਰੈਡ FM ਲਈ ਮੈਂ ਹਾਂ Parmeet Kamra.